ਸੀਸੀਟੀਵੀ ਫੁਟੇਜ ਦੇ ਵਿੱਚ ਇੱਕ ਔਰਤ ਦੇ ਉੱਪਰ ਇੱਕ ਨੌਜਵਾਨ ਜਿਹੜਾ ਉਹ ਹੱਥ ਚੱਕਦਾ ਦਿਖਾਈ ਦੇ ਰਿਹਾ ਹੈ। ਪਹਿਲਾਂ ਉੱਥੋਂ ਦੇ ਮਹੱਲਾ ਨਿਵਾਸੀਆਂ ਵੱਲੋਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਕਿ ਤੁਸੀਂ ਕਿਸੇ ਵੀ ਤਰੀਕੇ ਦਾ ਅਗਰ ਬਿਆਨ ਕਿਸੇ ਪ੍ਰਸ਼ਾਸਨ ਅਧਿਕਾਰੀ ਕੋਲ ਜਾਂ ਕਿਸੇ ਹੋਰ ਕੋਲ ਦਿੱਤਾ ਤਾਂ ਤੁਹਾਡਾ ਚੰਗਾ ਨਾ ਹੋਵੇਗਾ।
ਆਇਆ ਤਾਂ ਜੀ ਸਾਡੇ ਤੇ ਹਮਲਾ ਕਰਨ ਸੀ, ਉਹਦੇ ਵਾਲਾਂ ਤੋਂ ਫੜ ਕੇ, ਲੱਤਾਂ ਤੋਂ ਫੜ ਕੇ ਥੱਲੇ ਕ- ਮਾਰਿਆ ਉਹਨਾਂ ਨੂੰ।
ਹੋਇਆ ਕੀ ਸੀ, ਮਾਹੌਲ ਕਿਸ ਤਰੀਕੇ ਦਾ ਸੀਗਾ?
ਆਪਣੀ ਭਰਜਾਈ ਦੇ ਉੱਤੇ ਹਮਲਾ ਕਰ ਰਿਹਾ ਸੀਗਾ ਜੀ। ਗਾਲ ਕੱਢ ਕੇ ਫਿਰ ਉਹ ਕਹਿੰਦਾ ਕਹਿੰਦਾ ਵੀ ਤੂੰ ਕੌਣ ਹੁੰਨੀ ਹੈ ਸਾਡੇ ਘਰ 'ਚ ਦਖਲ ਦੇਣ ਵਾਲੀ। ਉਹਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਜੀ। ਉਹਦਾ ਉਹਦੇ ਚਲਦੀ ਸਕੂਟਰੀ ਉਹਦੇ ਵਿੱਚ ਮਾਰੀ ਲੱਤਾਂ ਦੇ ਜੀ, ਉਹ ਗਿਰ ਗਈ।
ਸਾਡੀ ਸਿਕਿਉਰਿਟੀ ਹੋਵੇ, ਸਾਨੂੰ ਆਪ ਡਰ ਲੱਗਦਾ ਵੀ ਉਹ ਬਾਰ-ਬਾਰ ਕਹਿੰਦਾ ਮੇਰੀ ਪਹੁੰਚ ਆ, ਪੈਸਾ ਬਥੇਰਾ ਚੜਾ ਦਾਂਗਾ।
ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵੀਡੀਓ ਦੇ ਵਿੱਚ ਸੀਸੀਟੀਵੀ ਫੁਟੇਜ ਦੇ ਵਿੱਚ ਇੱਕ ਔਰਤ ਦੇ ਉੱਪਰ ਇੱਕ ਨੌਜਵਾਨ ਜਿਹੜਾ ਉਹ ਹੱਥ ਚੱਕਦਾ ਦਿਖਾਈ ਦੇ ਰਿਹਾ ਹੈ। ਪਹਿਲਾਂ ਤਾਂ ਉਸ ਔਰਤ ਨੂੰ ਐਕਟਿਵਾ ਦੇ ਨਾਲ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਦੇ ਨਾਲ ਹੱਥੋਂ ਪਾਈ ਕੀਤੀ ਜਾਂਦੀ ਹੈ। ਜਦੋਂ ਉੱਥੋਂ ਦੇ ਮਹੱਲਾ ਨਿਵਾਸੀਆਂ ਵੱਲੋਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਕਿ ਤੁਸੀਂ ਕਿਸੇ ਵੀ ਤਰੀਕੇ ਦਾ ਅਗਰ ਬਿਆਨ ਕਿਸੇ ਪ੍ਰਸ਼ਾਸਨ ਅਧਿਕਾਰੀ ਕੋਲ ਜਾਂ ਕਿਸੇ ਹੋਰ ਕੋਲ ਦਿੱਤਾ ਤਾਂ ਤੁਹਾਡਾ ਚੰਗਾ ਨਾ ਹੋਵੇਗਾ। ਆਖਰਕਾਰ ਇਸ ਮਾਮਲੇ ਪਿੱਛੇ ਕਾਰਨ ਕੀ ਹੈ? ਸਾਡੇ ਨਾਲ ਅ, ਪੂਜਾ ਜੀ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ ਜਿਨ੍ਹਾਂ ਦੇ ਪਰਿਵਾਰ ਦਾ ਮਾਮਲਾ, ਕਿਉਂਕਿ ਉਹਨਾਂ ਦੇ ਪਰਿਵਾਰ ਦੀ ਆਪਸੀ ਕੋਈ ਰੰਜਿਸ਼ ਸੀ ਤੇ ਉਹਨਾਂ ਦੇ ਘਰ ਕੰਮ ਕਰਦੀ ਹੋਈ ਇੱਕ ਮਹਿਲਾ ਦੇ ਉੱਪਰ ਉਸ ਬੰਦੇ ਦੇ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ। ਅ, ਪੂਜਾ ਜੀ, ਆਖਰ ਮਾਮਲਾ ਕੀ ਹੈ, ਕੀ ਹੋਇਆ? ਸੀਸੀਟੀਵੀ ਵੀਡੀਓ ਦੇ ਵਿੱਚ ਆ ਰਿਹਾ ਇੱਕ ਸ਼ਖਸ ਦੇ ਵੱਲੋਂ ਤੁਹਾਡੇ ਕੰਮ ਅ, ਕਰਦੀ ਹੋਈ ਮਹਿਲਾ ਦੇ ਉੱਪਰ ਕੁੱਟਮਾਰ ਕੀਤੀ ਜਾਂਦੀ ਹੈ।
ਉਹ ਜੀ ਆਇਆ ਤਾਂ ਜੀ ਸਾਡੇ ਤੇ ਹਮਲਾ ਕਰਨ ਸੀ, ਉਹ ਮੇਰੇ ਨਾਲ ਕੁੱਟਮਾਰ ਕਰਨ ਆਇਆ ਸੀ। ਉਹ ਸਾਡੇ ਘਰ ਆਇਆ ਤੇ ਬਾਹਰ ਹੀ ਉਹਨੇ ਫਰਿੱਜ ਚੱਕਣਾ ਸੀ। ਅਸੀਂ ਉਹਨਾਂ ਨੂੰ ਸਿਰਫ ਇਹੀ ਕਿਹਾ ਕਿ ਆਪਣਾ ਲਿਖ ਲਿਖੋ ਕਰੋ। ਉਹ ਪਹਿਲਾਂ ਆਂਦਾ ਹੀ ਸਾਨੂੰ ਗਾਲੀ ਗਲੋਚ ਕਰਨਾ ਸ਼ੁਰੂ ਕਰਤਾ ਤੇ ਜਦੋਂ ਮੇਰੇ ਤੇ ਨੂੰ ਵੀ ਹਮਲਾ ਕਰਨ ਆਇਆ ਤੇ ਮੈਂ ਮੈਨੂੰ ਸਾਰਿਆਂ ਨੇ ਫਿਰ ਵਿਹੜੇ ਵਾਲਿਆਂ ਨੇ ਕਿਹਾ ਵੀ ਤੁਸੀਂ ਜਾ ਕੇ ਤੂੰ ਕਤਵਾਲੀ ਚਲ ਜਾ, ਉੱਥੇ ਜਾ ਕੇ। ਮੈਂ ਆਪਣਾ ਸੁਣ ਸੁਣ ਕੇ ਮੈਂ ਕਤਵਾਲੀ ਚਲੀ ਗਈ ਤੇ ਇੰਨੇ ਨੂੰ ਪਿੱਛੇ ਨੂੰ ਪਿੱਛੇ ਤੋਂ ਆਂਟੀ ਨਾਲ ਆਂਟੀ ਨੇ ਇਹੀ ਕਿਹਾ ਵੀ ਤੁਸੀਂ ਆਪਣਾ ਬੈਠ ਕੇ ਬੱਚੇ ਆ ਸਮਝੌਤਾ ਕਰ ਲਓ, ਵੀ ਤੁਸੀਂ ਵੀ ਮੇਰੇ ਵਰ ਬੱਚਿਆਂ ਵਰਗੇ ਆ, ਵੀ ਚਲੋ ਐਵੇਂ ਕਿਉਂ ਤੁਸੀਂ ਉੱਥੇ ਧੱਕੇ ਖਾਂਦੇ ਫਿਰ ਰਹੇ ਆ। ਉਹਨਾਂ ਨੇ ਇੰਨੀ ਗੱਲ ਕਹੀ ਆ। ਉਸ ਤੋਂ ਬਾਅਦ ਉਹ ਗਾਲੀ ਗਲੋਚ ਕਰਨਾ ਸ਼ੁਰੂ ਕਰਤਾ ਤੇ ਉਹਦੇ ਵਿੱਚ ਲਿਆ ਕੇ ਐਕਟਿਵਾ ਮਾਰੀ ਪਹਿਲਾਂ, ਫਿਰ ਉਹਦੇ ਵਾਲਾਂ ਤੋਂ ਫੜ ਕੇ, ਲੱਤਾਂ ਤੋਂ ਫੜ ਕੇ ਥੱਲੇ ਕ- ਮਾਰਿਆ ਉਹਨਾਂ ਨੂੰ।
ਬਿਲਕੁਲ, ਇਹ ਸਾਰਾ ਕੁਝ ਸੀਸੀਟੀਵੀ ਵੀਡੀਓ ਵਿੱਚ ਦਿਖ ਰਿਹਾ ਹੈ ਤੇ ਹੈ ਕੌਣ ਸੀ ਸ਼ਖਸ ਇਹ? ਤੁਹਾਡਾ ਰਿਸ਼ਤਾ ਕੀ ਪੈਂਦਾ ਉਹਦੇ ਨਾਲ?
ਮੇਰਾ ਜੇਠ ਲੱਗਦਾ ਜੀ, ਨਰਿ ਨਰਿੰਦਰ ਕੁਮਾਰ।
ਕੀ ਨਾਮ ਹੈ ਜੀ ਇਹਦਾ? ਤੇ ਆਖਰਕਾਰ ਜਿਹੜਾ ਘਰ ਹੈ ਜਿਸ ਵਿੱਚ ਤੁਸੀਂ ਰਹਿੰਦੇ ਹੋ, ਉਹ ਕਿਹਨਾਂ ਦਾ?
ਹਾਂਜੀ। ਉਹ ਸਾਡੇ ਬਜ਼ੁਰਗਾਂ ਦਾ ਜੀ। ਹਾਂਜੀ।
ਤੇ ਪਹਿਲਾਂ ਵੀ ਕੋਈ ਇਸ ਚੀਜ਼ ਨੂੰ ਲੈ ਕੇ ਝਗੜਾ ਹੋਇਆ ਜਿਵੇਂ ਤੁਸੀਂ ਕਹਿ ਰਹੇ ਹੋ?
ਹਾਂਜੀ, ਪਹਿਲਾਂ ਨੌ ਮਹੀਨੇ ਪਹਿਲਾਂ ਸਾਡਾ ਸਾਰਾ ਫੈਸਲਾ ਹੋ ਗਿਆ ਸੀ ਵੀ ਜਦੋਂ ਮੇਰੇ ਹਸਬੈਂਡ ਬਾਹਰ ਤੋਂ ਆਉਣਗੇ ਫਿਰ ਅਸੀਂ ਗੱਲਬਾਤ ਕਰਾਂਗੇ। ਪਰ ਇਹ ਇਹਨਾਂ ਨੇ ਫਿਰ ਇਹ ਵਿੱਚ ਆਪਣਾ ਰਸਤਿਆਂ 'ਚ ਕਦੇ ਸਾਨੂੰ ਬੋਲਦੇ ਆ, ਕਦੇ ਆਉਂਦੇ ਜਾਂਦਿਆਂ ਨੂੰ ਬੋਲਦੇ ਆ, ਜੇ ਕਦੇ ਟੱਕਰ ਜਾਂਦੇ ਨੇ। ਫਿਰ ਇਹ ਕੱਲ੍ਹ ਘਰ ਘਰ ਆ ਕੇ ਸਾਨੂੰ ਬੋਲ ਕੇ ਗਿਆ। ਇਹ ਬੋਲਣ ਆਇਆ ਸੀ।
ਦੇ ਵਿੱਚ ਹੋਰ ਕੌਣ ਕੌਣ ਹੈ? ਕਿਉਂਕਿ ਹਸਬੰਡ ਤੁਹਾਡੇ ਬਾਹਰ ਨੇ, ਹੋਰ ਕੌਣ ਕੌਣ ਹੈ ਪਰਿਵਾਰ ਦੇ?
ਮੇਰਾ ਬੇਟਾ ਇੱਕ, ਮੇਰੀ ਬੇਟੀ ਹੈ, ਛੋਟੇ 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 ਬੱਚੇ ਆ ਮੇਰੇ ਦੋਨੋਂ।
ਪਰਿਵਾਰ ਦੇ ਵਿੱਚ ਹੋਰ ਅ, ਮਰਦ ਕੋਈ ਨਹੀਂ ਹੈ ਜਿਹਦੇ ਨਾਲ ਗੱਲਬਾਤ ਕਰ ਸਕੇ ਆ ਕੇ?
ਨਹੀਂ ਜੀ।
ਅਸੀਂ, ਮੈਂ ਤੇ ਮੇਰੇ ਦੋਨੋਂ ਬੱਚੇ ਹੀ ਰਹਿੰਦੇ ਹਾਂ ਘਰ 'ਚ।
ਤੇ ਇਸ ਤੋਂ ਪਹਿਲਾਂ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕਾਰਵਾਈ ਹੋਈ ਹੈ, ਉਹਦੇ ਵਿੱਚ ਕੀ ਫੈਸਲਾ ਨਿਕਲ ਗਿਆ?
ਉਹਦੇ ਵਿੱਚ ਇਹੀ ਫੈਸਲਾ ਹੋਇਆ ਸੀ ਵੀ ਜਦੋਂ ਮੇਰੇ ਹਸਬੈਂਡ ਆਣਗੇ, ਉਸ ਟਾਈਮ ਘਰ ਦਾ ਫੈਸਲਾ ਹੋਏਗਾ। ਜੋ ਮੇਰਾ ਹਸਬੈਂਡ ਕਹੂਗਾ ਜਾਂ ਤੁਸੀਂ ਕਹੋਗੇ ਵੀ ਉਹ ਰਲ ਕੇ ਜੋ ਹਿੱਸਾ ਬਣੂਗਾ ਉਹ ਦੇ ਦਾਂਗੇ। ਹਾਂਜੀ।
ਤੇ ਹੁਣ ਜਿਵੇਂ ਕੁੱਟਮਾਰ ਹੋਈ ਹੈ, ਉਸ ਤੋਂ ਬਾਅਦ ਹੁਣ ਕਿਸ ਤਰੀਕੇ ਦੀ ਕਾਰਵਾਈ ਚੱਲ ਰਹੀ ਹੈ? ਕਿਧਰੇ ਸ਼ਿਕਾਇਤ ਵਗੈਰਾ ਕਰਾਈ ਹੈ ਤੁਸੀਂ?
ਅਸੀਂ ਕੋਤਵਾਲੀ 'ਚ ਸ਼ਿਕਾਇਤ ਰਿਪੋਰਟ ਕਰਾ ਕੇ ਆਏ ਸੀ। ਆਂਟੀ ਦੀ ਵੀ ਕਰਾਈ ਸੀ ਤੇ ਮੈਂ ਆਪਣੀ ਵੀ ਕਰਵਾਈ ਸੀ। ਹਾਂਜੀ। ਹੁਣ ਹਲੇ ਆਏ ਨੇ ਉਹ, ਹੁਣ ਦੇਖਦੇ ਹਾਂ ਜੀ ਕੀ ਕਹਿੰਦੇ ਆ।
ਸੋ ਬਿਲਕੁਲ ਜੀ, ਲਗਾਤਾਰ ਜੋ ਮਹਿਲਾ ਨੇ ਉਹ ਇਹਨਾਂ ਦੇ ਘਰ ਦੇ ਵਿੱਚ ਕੰਮ ਕਰਦੇ ਸੀ, ਜਦੋਂ ਇਹ ਆਪਣੀ ਜਾਨ ਬਚਾ ਕੇ ਥਾਣਾ ਕੋਤਵਾਲੀ ਦੇ ਵਿੱਚ ਜਾਂਦੇ ਨੇ ਤੇ ਉਸ ਪਿੱਛੋਂ ਦੀ ਉਸ ਮਹਿਲਾ ਦੇ ਉੱਪਰ ਹਮਲਾ ਕਰਤਾ ਜਾਂਦਾ। ਹਾਲਾਂਕਿ ਉਹ ਮਹਿਲਾ ਵੀ ਰਜਿੰਦਰਾ ਹਸਪਤਾਲ ਦੇ ਵਿੱਚ ਭਰਤੀ ਨੇ, ਜੋ ਕਿ ਜੇਰੇ ਇਲਾਜ ਨੇ, ਤੇ ਉਹਨਾਂ ਦਾ ਬਿਆਨ ਕਰਨ ਵਾਸਤੇ ਉਹਨੂੰ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਨੇ ਉਹ ਪਹੁੰਚ ਚੁੱਕੇ ਨੇ। ਉਸੇ ਵੀਡੀਓ ਦੇ ਵਿੱਚ ਇੱਕ ਮਹਿਲਾ ਨੇ ਜੋ ਉਸ ਔਰਤ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ, ਸਾਡੇ ਨਾਲ ਉਹ ਵੀ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰ ਰਹੇ ਨੇ। ਮੈਡਮ, ਕੀ ਨਾਮ ਹੈ ਜੀ?
ਬੀਨਾ ਰਾਣੀ।
ਅਵੀਨਾ ਜੀ, ਹੋਇਆ ਕੀ ਸੀ, ਮਾਹੌਲ ਕਿਸ ਤਰੀਕੇ ਦਾ ਸੀਗਾ? ਆਖਿਰਕਾਰ ਜਦੋਂ ਉਹ ਆਇਆ, ਕਿ ਪਹਿਲਾਂ ਗਾਲੀ ਗਲੋਚ ਸ਼ੁਰੂ ਹੋਈ ਹੈ ਜਾਂ ਕੀ ਕਰ ਹੋਈ?
ਪਹਿਲਾਂ ਜੀ ਉਹ ਆਪਣੀ ਭਰਜਾਈ ਦੇ ਉੱਤੇ ਹਮਲਾ ਕਰ ਰਿਹਾ ਸੀਗਾ ਜੀ। ਹਮਲਾ ਕਰਨ ਲੱਗਿਆ ਜੀ ਵੀ ਹਮਲਾ, ਉਹਨੂੰ ਮੈਂ ਕਹਿ ਤਾ ਵੀ ਤੂੰ ਦੇਖ ਭਾ ਪੂਜਾ, ਤੂੰ ਕੋ ਬੋਲਣਾ ਨਹੀਂ ਹੈਗਾ ਬਿਲਕੁਲ ਵੀ, ਇਹਨੂੰ ਕੋਈ ਨਹੀਂ, ਜੇ ਵੀਡੀਓ ਬਣਾ ਰਿਹਾ ਤਾਂ ਬਣਾਈ ਜਾਂਦੇ ਮਕਾਨ ਦੀ, ਤੂੰ ਕੁਛ ਨਹੀਂ ਕਰਨਾ, ਤੂੰ ਕੁਛ ਕਹਿਣਾ ਵੀ ਨਹੀਂ ਹੈ ਇਸ ਨੂੰ। ਇਹ ਚੁੱਪ ਕਰ ਗਈ ਜੀ। ਉਹ ਵੀਡੀਓ ਬਣਾਉਂਦਾ ਰਿਹਾ, ਵੀਡੀਓ ਬਣਾਉਂਦਾ ਬਣਾਉਂਦਾ ਇਹ ਇਹ ਕਹਿੰਦੀ, ਮੈਂ ਕਿਹਾ ਤੂੰ ਐਂ ਕਰ, ਤੂੰ ਆਇਆ ਤੇਰੇ ਤੇ ਹਮਲਾ ਕਰਨ ਵਾਸਤੇ, ਤੂੰ ਕੋਤਵਾਲੀ ਜਾ, ਕੋਤਵਾਲੀ ਜਾ ਕੇ ਰਪਟ ਲਿਖਾਇਆ। ਇਹ ਕੋਤਵਾਲੀ ਚਲੀ ਗਈ ਜੀ। ਪਿੱਛੋਂ ਫੇਰ ਜੀ ਉਹ ਮਤਲਬ ਕਿ ਚ- ਉਹ ਬੋਲਦਾ ਬੋਲਦਾ ਚਲਿਆ ਗਿਆ, ਸਾਡੇ ਦਰ ਤੱਕ ਆ ਗਿਆ ਜੀ। ਉਹ ਬੋਲਦਾ ਬੋਲਦਾ ਇਹਨਾਂ ਦੀ ਕੰਮ ਵਾਲੀ ਊਸ਼ਾ ਰਾਣੀ ਜੀ ਉੱਥੇ ਸਫਾਈ ਕਰ ਰਹੀ ਸੀ ਜੀ, ਝਾੜੂ ਲਾ ਰਹੀ ਸੀ ਸਾਡੇ ਬਾਹਰ 'ਚ ਜੀ। ਸਫਾਈ ਕਰਦੀ ਕਰਦੀ ਜੀ ਊਸ਼ਾ ਰਾਣੀ ਇਹ ਉਹ ਉਸ ਇਹਨਾਂ ਦੀ ਆਪਸ 'ਚ ਗੱਲ ਹੋ ਗਈ। ਉਹ ਕਹਿਣ ਲੱਗ ਗਈ ਵੀ ਦੇਖ ਤੂੰ ਵੀ ਬੱਚਿਆਂ ਵਰਗਾ ਹੈ, ਉਹਦੇ ਵੀ ਛੋਟੇ ਬੱਚੇ ਹੈ, ਤੇਰੇ ਵੀ ਛੋਟੇ ਬੱਚੇ ਹੈ, ਤੁਸੀਂ ਆਪਣਾ ਬਹਿ ਕੇ ਗੱਲ ਕਰ ਲਓ ਜੇ ਕਰਨੀ ਹੈ, ਵੀ ਐਵੇਂ ਗਾਲੀ ਗਲੋਚਾਂ ਨਾਲ ਕੁਛ ਨਹੀਂ ਬਣਦਾ। ਚਲੋ ਜੀ ਉਹ ਚੁੱਪ, ਅਹ ਉਹ ਵੀ ਬੋਲੀ ਗਿਆ, ਉਹਨੇ ਉਹਨੂੰ ਗਾਲ ਕੱਢਤੀ ਜੀ। ਉਹਨੇ ਗਾਲ ਕੱਢਤੀ ਤਾਂ ਫਿਰ ਉਹਨੇ ਕਿਹਾ ਵੀ ਗਾਲ ਕੱਢ ਕੇ ਫਿਰ ਉਹ ਕਹਿੰਦਾ ਕਹਿੰਦਾ ਵੀ ਤੂੰ ਕੌਣ ਹੁੰਨੀ ਹੈ ਸਾਡੇ ਘਰ 'ਚ ਦਖਲ ਦੇਣ ਵਾਲੀ, ਤੂੰ ਹੀ ਸਾਡਾ ਘਰ ਪਾੜਦੀ ਹੈ, ਤੂੰ ਹੀ ਸਾਡੇ ਲਾਵਾਂ ਲੁੱਤਰੀਆਂ ਲਾਉਂਦੀ ਹੈ ਤੂੰ। ਉਹਨੂੰ ਬਹੁਤ ਕੁਛ ਬੋਲਿਆ ਜੀ, ਬੋਲਿਆ।
ਪਰ ਤੁਹਾਨੂੰ ਬਚਾਉਣ, ਤੁਸੀਂ ਉਹਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਹੈ, ਕਿੰਨਾ ਕੁ ਸੱਟਾਂ ਉਹਦੇ ਲੱਗੀਆਂ ਨੇ ਮਹਿਲਾ?
ਉਹਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਜੀ। ਉਹਦਾ ਉਹਦੇ ਚਲਦੀ ਸਕੂਟਰੀ ਉਹਦੇ ਵਿੱਚ ਮਾਰੀ ਲੱਤਾਂ ਦੇ ਜੀ, ਉਹ ਗਿਰ ਗਈ। ਉਹਦੇ ਹੱਥ 'ਚ ਝਾੜੂ ਸੀਗਾ ਜੀ, ਝਾੜੂ ਲਾਂਦੀ ਲਾਂਦੀ ਗਿਰ ਗਈ ਉਹ ਸਕੂਟਰੀ ਲੈ ਕੇ, ਤੇ ਉਹਦੇ ਲੱਤਾਂ 'ਚ ਅਮ, ਉਹਦੇ ਫੜ ਲਏ ਬਾਲ, ਬਾਲ ਫੜ ਕੇ ਜੀ ਉਹਨੂੰ ਚਾਰੋਂ ਪਾਸੇ ਘੁਮਾ ਤਿਆ। ਜਿਹੜੇ ਗਮਲੇ ਸੀਗੇ ਜੀ, ਗਮਲਿਆਂ ਦੇ ਵਿੱਚ ਸਕੂਟਰੀ ਵੱਜੀ ਉਹਦੀ ਚਲਦੀ ਚਲਦੀ ਅਤੇ ਉਹਨੂੰ ਘੁਮਾ ਲਿਆ, ਉਹਦੇ ਹੱਥ 'ਚ ਝਾੜੂ। ਦੇਖੋ ਜੀ, ਜੇ ਹੁਣ ਉਹ ਉਹ ਆਪਣੇ ਬਚਾਅ ਪਿੱਛੇ ਕੁਛ ਤਾਂ ਕਰੂ। ਉਹਨੇ ਇੱਕ ਦੋ ਝਾੜੂ ਲਾਇਆ ਵੀ ਆ ਉਹਦੇ, ਪਰ ਆਪਣਾ ਉਹਨਾਂ ਬਚਾਅ।
ਮੁਹੱਲੇ ਦੇ ਵਿੱਚ ਕਹਿੰਦੇ ਹੋਰ ਵੀ ਘਰ ਨੇ, ਕੀ ਸਾਰਾ ਇਲਾਕਾ ਇਸ ਤਰੀਕੇ ਨਾਲ ਪਰੇਸ਼ਾਨ ਹੈ? ਪਹਿਲਾਂ ਵੀ ਇਸ ਤਰੀਕੇ ਦਾ ਹੱਲੋਬਾਜੀ ਕਰਨ ਵਾਸਤੇ ਆਇਆ ਉਹ?
ਸਾਰਾ ਬੇੜਾ ਪਰੇਸ਼ਾਨ ਹੈ ਜੀ। ਸਾਡੇ ਅੱਠ ਘਰ ਨੇ ਜੀ, ਸਾਰਿਆਂ ਨੂੰ ਧਮਕੀਆਂ ਦਿੰਦਾ ਵੀ ਜਿਹੜਾ ਜਿਹੜਾ ਕੋਈ ਉਹਦੀ ਗਵਾ ਉਹਦੀ ਉਹਦੇ 'ਚ ਬੋਲੂਗਾ, ਸਭ ਦੀਆਂ ਅਰਥੀਆਂ ਉੱਠਣਗੀਆਂ। ਸਾਨੂੰ ਬਹੁਤ ਜ਼ਿਆਦਾ ਡਰ ਹੈ ਜੀ ਉਸ ਤੋਂ। ਸਾਡੇ ਬੱਚੇ ਬਾਹਰ ਜਾਂਦੇ ਆ, ਬੱਚੇ ਮੇਰੇ ਬਾਹਰ ਗੱਡੀਆਂ ਵੀ ਚਲਾਉਂਦੇ ਆ, ਸਾਰਾ ਕੁਝ ਕਰਦੇ ਆ। ਸਾਨੂੰ ਉਸ ਤੋਂ ਖਤਰਾ ਵੀ ਸਾਡੇ ਬੱਚਿਆਂ ਦੀ
ਤੁਸੀਂ ਵੀ ਇਲਾਕਾ ਨਿਵਾਸੀ ਹੋ ਜੀ?
ਹਾਂਜੀ ਹਾਂਜੀ ਮੇਰਾ
ਮੰਗ ਕੀ ਹੈ ਪ੍ਰਸ਼ਾਸਨ ਜਿਸ ਹਿਸਾਬ ਸਿਰ ਹੱਲਾ ਗੁੱਲਾ ਉਸ ਨੌਜਵਾਨ ਵੱਲੋਂ ਕੀਤਾ ਜਾਂਦਾ?
ਹਾਂਜੀ, ਬਸ ਇਹੀ ਮੰਗ ਕਰਦੇ ਵੀ ਸਾਡੀ ਸਿਕਿਉਰਿਟੀ ਹੋਵੇ। ਸਾਨੂੰ ਆਪ ਡਰ ਲੱਗਦਾ ਵੀ ਉਹ ਬਾਰ-ਬਾਰ ਕਹਿੰਦਾ ਮੇਰੀ ਪਹੁੰਚ ਆ, ਪੈਸਾ ਬਥੇਰਾ ਚੜਾ ਦਾਂਗਾ। ਸਾਨੂੰ ਮੈਨੂੰ ਤਾਂ ਆਪ ਬਿਆਨ ਦੇਣ ਲੱਗੇ ਡਰ ਲੱਗਦਾ। ਉਹ ਕਹਿ ਕੇ ਗਿਆ, ਮੇਰੀ ਬੇਟੀ ਉੱਥੇ ਸੀ, ਮੈਂ ਆਪਣਾ ਪਾਰਲਰ ਚਲਾਉਂਦੇ ਹਾਂ, ਤੇ ਕਹਿੰਦਾ ਸੀ ਜਿਹੜਾ ਵੀ ਗਵਾਹੀ ਦੇਗਾ, ਜੋ ਕੁਛ ਕਹੇਗਾ ਤੇ ਮੈਂ ਉਹਨੂੰ ਦੇਖ ਲਾਂਗਾ, ਅਰਥੀਆਂ ਉੱਠਣਗੀਆਂ ਉਹਦੀਆਂ। ਹੁਣ ਮੈਨੂੰ ਤੁਹਾਨੂੰ ਦੇਣ ਅ, ਬਿਆਨ ਦੇਣ ਲੱਗੇ ਵੀ ਡਰ ਲੱਗਦਾ। ਤੁਸੀਂ ਇਹ ਦੇਖੋ ਵੀ ਕਿ ਕਿੰਨਾ ਕੁ ਕਿਹੜੀ ਕਿਹੜੀ ਪਹੁੰਚ ਆ, ਮੈਨੂੰ ਸਮ- ਸਾਨੂੰ ਸਮਝ ਨਹੀਂ ਹੈਗੀ ਜੀ ਕਿ ਪੈਸੇ ਪਿੱਛੇ ਬੋਲਦਾ ਕਿ ਕਿੱਦਾਂ।
ਬਿਲਕੁਲ ਜੀ, ਇਲਾਕਾ ਨਿਵਾਸੀ ਨੇ ਉਹ ਵੀ ਡਰੇ ਹੋਏ ਨੇ ਕਿਉਂਕਿ ਉਸ ਵੱਲੋਂ ਸਾਫ਼ ਤੌਰ ਤੇ ਅੜਿਆ ਧਮਕੀਆਂ ਮਹੱਲੇ ਦੇ ਵਿੱਚ ਆ ਕੇ ਦਿੱਤੀਆਂ ਗਈਆਂ ਨੇ, ਕਿਉਂਕਿ ਪੂਜਾ ਨੇ ਪੂਜਾ ਘਰ ਦੇ ਵਿੱਚ ਇਕੱਲੀ ਮਹਿਲਾ ਨੇ ਜਿਨ੍ਹਾਂ ਦੇ ਦੋ ਛੋਟੇ ਛੋਟੇ ਬੱਚੇ ਨੇ ਤੇ ਉਸ ਤੋਂ ਬਾਅਦ ਇਹਨਾਂ ਦੇ ਪਤੀ ਨੇ ਜਿਹੜੇ ਉਹ ਵਿਦੇਸ਼ ਦੇ ਵਿੱਚ ਨੇ। ਸਾਫ਼ ਤੌਰ ਤੇ ਇਹ ਚੀਜ਼ ਦਾ ਪਹਿਲਾ ਫੈਸਲਾ ਹੋ ਚੁੱਕਿਆ ਕਿ ਜਦੋਂ ਵਿਦੇਸ਼ ਤੋਂ ਪਰਤਣਗੇ ਤਾਂ ਉਸ ਤੋਂ ਬਾਅਦ ਇਸ ਮਕਾਨ ਦਾ ਜਾਂ ਜਗ੍ਹਾ ਦਾ ਫੈਸਲਾ ਹੋਵੇਗਾ। ਫਿਲਹਾਲ ਪੀੜਤ ਮਹਿਲਾ ਰਜਿੰਦਰਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਭਰਤੀ ਨੇ, ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਬਿਆਨ ਲਿੱਤੇ ਜਾ ਰਹੇ ਨੇ ਤੇ ਇਸ ਪਰਿਵਾਰ ਦੇ ਵੱਲੋਂ ਪ੍ਰਸ਼ਾਸਨ ਤੋਂ ਸਖਤ ਕਾਰਵਾਈ ਦੀ ਮੰਗ ਹੈ ਉਹ ਕੀਤੀ ਜਾ ਰਹੀ ਹੈ।
ਤੁਹਾਡਾ
ਮੇਰਾ ਨਾਮ ਊਸ਼ਾ ਜੀ।
ਕੀ ਗੱਲ ਕੀ ਹੋਈ ਸੀ?
ਮੈਂ ਤਾਂ ਸਮਝਾ ਰਹੀ ਸੀ, ਮੈਂ ਕਿਹਾ ਪੁੱਤ ਲੜੋ ਨਾ ਤੁਸੀਂ, ਹੈਂ ਉਹਦੇ ਵੀ ਦੋ ਬੱਚੇ ਹੈ, ਤੇਰੇ ਵੀ ਦੋ ਬੱਚੇ ਹੈ, ਤੁਸੀਂ ਰਲ ਮਿਲ ਕੇ ਰਹੋ। ਮੈਨੂੰ ਗਾਲਾਂ ਕੱਢਣ ਲੱਗਿਆ। ਮੈਂ ਕਿਹਾ ਪੁੱਤ ਮੈਨੂੰ ਕਿਉਂ ਗਾਲਾਂ ਕੱਢ ਰਿਹਾ, ਮੈਂ ਤਾਂ ਤੀਹ ਸਾਲ ਤੋਂ ਇੱਥੇ ਕੰਮ ਕਰ ਰਹੀ ਹਾਂ। ਕਹਿੰਦਾ ਤੂੰ ਚੁਗਲੀਆਂ ਕਰਦੀ ਹੈ। ਮੈਂ ਕਿਹਾ ਨਾ, ਮੈਂ ਤਾਂ ਕੁਛ ਨਹੀਂ ਪੁੱਤ, ਮੈਂ ਮੇਰੇ ਤਾਂ ਕੋਈ ਉਹ ਨਹੀਂ। ਬਸ ਇੰਨੇ ਐਕਟਿਵਾ ਚੜਾਤਾ ਮੇਰੇ ਉੱਤੇ।
ਹੂੰ।
ਐਕਟਿਵਾ ਚੜਾ ਕੇ ਮੇਰੇ, ਮੈਂ ਆਪਣੇ ਬਚਾਓ ਨਾਲ ਝਾੜੂ ਉਹ ਕਰਿਆ ਤਾਂ ਮੇਰੇ ਬਾਲ ਫੜ ਕੇ ਘੜੀਸ ਘੜੀਸ ਮਾਰ ਰਹੇ ਸੀ ਮੈਨੂੰ।
ਲੱਤਾਂ ਮਾਰੀਆਂ ਤੁਹਾਨੂੰ?
ਲੱਤਾਂ ਮਾਰੀਆਂ ਮੈਨੂੰ, ਬਾਲ ਪੱਟੇ, ਮੇਰਾ ਸਿਰ ਬੜਾ ਦੁਖਦਾ, ਮੇਰੇ ਪਿੱਠ ਸਾਰੀ ਦੁਖ ਰਹੀ ਹੈ।
ਬਾਲ ਪੱਟੇ? ਊਸ਼ਾ ਜੀ, ਤੁਸੀਂ ਉੱਥੇ ਹੀ ਕੰਮ ਕਰਦੇ ਜਿੱਥੇ ਉਹ ਬੰਦਾ ਰਹਿੰਦਾ?
ਮੈਂ ਉਹਦੇ ਭਾਈ ਕੇ, ਛੋਟੇ ਭਾਈ ਕੇ ਕੰਮ ਕਰਦੀ ਹਾਂ। ਮੈਂ ਤਾਂ ਦੂਜੇ ਕੇ ਕੰਮ ਕਰ ਰਹੀ ਸੀ ਉਹਦਾ, ਉਹਨਾਂ ਕੇ ਕਰਕੇ ਦੂਜੇ ਕੇ ਘਰ ਆ ਕੇ ਕੰਮ ਕਰ ਰਹੀ ਸੀ।
ਅੱਛਾ।
ਦੂਜੇ ਕੇ ਘਰ ਆ ਕੇ ਮਾਰਿਆ ਇਹਨੇ।
ਤੁਸੀਂ ਉਹਦੀ ਵਿਧਵਾ ਭਰਜਾਈ ਬਾਰੇ ਕਹਿ ਰਹੇ ਸੀ ਵੀ ਇਹਨੂੰ ਤੂੰ ਲੜਿਆ ਨਾ ਕਰ, ਗਰੀਬ ਹੈ।
ਵਿਧਵਾ ਨਹੀਂ ਹੈਗੀ ਉਹ।
ਅੱਛਾ।
ਉਹ ਉਹਦਾ ਘਰ ਵਾਲਾ ਬਾਹਰ ਗਿਆ ਹੋਇਆ ਹੈ ਨਾ, ਉਹ ਇਕੱਲੀ ਰਹਿੰਦੀ ਹੈ ਵਿਚਾਰੀ।
ਹੂੰ। ਹੂੰ।
ਹਾਂ, ਉਹਨੂੰ ਉਹਦੇ ਪਿੱਛੇ ਮੈਂ ਕਿਹਾ, ਮੈਂ ਕਿਹਾ ਰਲ ਮਿਲ ਕੇ ਰਿਹਾ ਕਰੋ ਤੁਸੀਂ। ਬਸ ਉਸ ਪਿੱਛੇ ਮੈਨੂੰ ਮਾਰਿਆ ਇਹਨੇ। ਮੇਰਾ ਕੋਈ ਕਸੂਰ ਨਹੀਂ, ਕੋਈ ਗੱਲ ਨਹੀਂ। ਸਾਰੇ ਹੈਗੇ ਉੱਥੇ ਖੜੀਆਂ ਸੀਆਂ, ਲੇਡੀਜ਼ ਵੀ ਖੜੀਆਂ ਸੀਆਂ ਬਹੁਤ ਸਾਰੇ ਉਹ।
ਪੁਲਿਸ ਨੂੰ ਰਿਪੋਰਟ ਦੇ ਦਿੱਤੀ ਸੀ ਤੁਸੀਂ?
ਹਾਂ, ਰਿਪੋਰਟ ਦੇਤੀ, ਅਜੇ ਤੱਕ ਨਹੀਂ ਪਹੁੰਚੇ, ਅਜੇ ਤਾਂ ਮੈਨੂੰ ਦੇਖਣ ਵੀ ਨਹੀਂ ਆਏ।
ਤੁਸੀਂ ਕੀ ਚਾਹੁੰਦੇ ਕਿ ਉਹ ਕਾਰਵਾਈ ਹੋਣੀ ਚਾਹੀਦੀ ਹੈ ਉਹਦੇ ਖਿਲਾਫ?
ਹਾਂ, ਕਾਰਵਾਈ ਹੋਣੀ ਚਾਹੀਦੀ ਹੈ ਜੀ।